ਹਾਂਜੀ ਸੱਜਣੋ, ਸਤਿ ਸ਼੍ਰੀ ਅਕਾਲ ਜੀ। ਪਹੁੰਚ ਚੁੱਕਿਆ ਜੀ ਅਸੀਂ ਕਰਨੈਲ ਟਰੈਕਟਰ ਸੇਲਜ਼ ਮੋਗੇ ਵਾਲਿਆਂ ਦੇ ਜੀ। ਦੇਖ ਸਕਦੇ ਹੋ ਤੁਸੀਂ, ਬਾਈ ਹੁਣਾਂ ਕੋਲੇ ਬਿਲਕੁਲ ਨਵੇਂ ਤੇ ਪੁਰਾਣੇ ਟਰੈਕਟਰ ਹੁੰਦੇ ਆ ਜੀ। ਆਹ ਦੇਖ ਸਕਦੇ, ਪਹਿਲਾਂ ਨੰਬਰ ਬੋਲਦੇ ਆ, ਅਠਾਨਵੇਂ ਇੱਕ ਇਕਿਆਲੀ ਚੌਦਾਂ ਪੰਜ ਗਿਆਰਾਂ, ਮਸਤਾਨ ਸਿੰਘ ਬਾਈ ਦਾ ਨਾਮ ਆ। ਤੇ ਆਹ ਦੇਖ ਸਕਦੇ, ਬਿਲਕੁਲ ਨਵੇਂ ਟਰੈਕਟਰ ਹੁੰਦੇ ਬਾਈ ਹੁਣਾਂ ਕੋਲੇ, ਗਹਿ ਗੱਡਵੇਂ ਟਰੈਕਟਰ ਹੁੰਦੇ ਆ ਜੀ। ਤੇ ਨਵਾਂ ਸਟੌਕ ਆ ਗਿਆ ਜੀ ਬਾਈ ਹੁਣਾਂ ਕੋਲ, ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਐਨ ਲਸ਼ਕੋਰਾ ਮਾਰਦੇ ਟਰੈਕਟਰ ਤੇ ਇਕੱਲੇ ਇਕੱਲੇ ਟਰੈਕਟਰ ਬਾਰੇ ਸਾਰੀ ਜਾਣਕਾਰੀ ਦਿਆਂਗੇ। ਦੇਖ ਸਕਦੇ ਹੋ ਤੁਸੀਂ, ਪੰਜਾਬ ਨੰਬਰ ਟਰੈਕਟਰ ਖੜਾ ਜੀ, ਅਠਾਰਾਂ ਮਾਡਲ ਆ ਜੀ ਇਹ, ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਦੇਖ ਸਕਦੇ, ਬਿਲਕੁਲ ਨਵਾਂ ਟਰੈਕਟਰ ਹੈ ਜੀ, ਕੋਈ ਕੰਪਲੇਂਟ ਨਹੀਂ ਹੁੰਦੀ ਟਰੈਕਟਰ ਦੀ। ਗਹਿ ਗੱਡਵੇਂ ਟਰੈਕਟਰ ਹੈ ਜੀ, ਪੰਜ ਸੌ ਪਚਵੰਜਾ ਡੀ I power Mahindra, ਦੇਖ ਸਕਦੇ ਹੋ ਤੁਸੀਂ, ਸਤਵੰਜਾ ਐਚ ਪੀ, ਦੇਖ ਸਕਦੇ, ਬਿਲਕੁਲ ਨਵਾਂ ਟਰੈਕਟਰ ਹੈ ਜੀ। ਤੇ ਅੱਗੇ ਖੜਾ ਜੀ ਐਚ ਐਮ ਟੀ ਉਣਾਹਠ ਗਿਆਰਾਂ, ਇਹ ਵੀ ਤੁਸੀਂ ਚੈੱਕ ਕਰ ਸਕਦੇ, ਬਿਲਕੁਲ ਨਵਾਂ ਟਰੈਕਟਰ ਹੈ ਜੀ। ਤੇ ਇਹਦੀ ਜਿਹੜਾ ਮਾਡਲ ਹੈਗਾ ਜੀ, ਇਹ ਸਤਾਸੀ ਮਾਡਲ, ਇੱਕ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਦੇਖ ਸਕਦੇ ਹੋ ਤੁਸੀਂ, ਬਿਲਕੁਲ ਨਵਾਂ ਟਰੈਕਟਰ ਆ। ਅੱਗੇ ਦੇਖ ਸਕਦੇ ਹੋ ਤੁਸੀਂ, ਈਸ਼ਰ ਖੜਾ ਜੀ, ਉੱਨੀ ਮਾਡਲ ਆ, ਤਿੰਨ ਲੱਖ ਪਚਵੰਜਾ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ। ਤੇ ਇਹ ਵੀ ਦੇਖ ਸਕਦੇ, ਦੱਸਣ ਦੀ ਤੁਹਾਨੂੰ ਲੋੜ ਨਹੀਂ, ਬਿਲਕੁਲ ਨਵੇਂ ਟਰੈਕਟਰ ਹੁੰਦੇ ਬਾਈ ਹੁਣਾਂ ਕੋਲੇ। ਪੰਜਾਬ ਨੰਬਰ ਹੈ ਜੀ ਤੇ ਮਾਣ ਤਾਣ ਵੀ ਹੋਊਗਾ ਜੀ ਫੁੱਲ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਇੱਧਰ ਖੜਾ ਜੀ ਮਹਿੰਦਰਾ ਨੋਵੋ ਛੇ ਸੌ ਪਚਵੰਜਾ ਡੀ I, ਇਹ ਵੀ ਟਰੈਕਟਰ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦੱਸਣ ਦੀ ਲੋੜ ਨਹੀਂ, ਬਿਲਕੁਲ ਨਵਾਂ ਟਰੈਕਟਰ ਆ ਜੀ, ਦੇਖ ਸਕਦੇ ਹੋ। ਆਹ ਤਾਂ ਮਿੱਤਰੋ ਜਹਾਜ਼ ਹੀ ਆ, ਟਰੈਕਟਰ ਕਾਹਦਾ ਵਾ। ਤੇ ਇਹ ਹੈਗਾ ਜੀ ਮਾਡਲ ਹੈਗਾ ਜੀ ਵੀਹ, ਸੱਤ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਘੈਂਟ ਗੱਲਬਾਤ ਆ ਜੀ ਪੂਰੀ। ਤੇ ਇੱਧਰ ਖੜਾ ਜੀ ਜੌਨ ਡੀਅਰ ਚੁਰੰਜਾ ਜ਼ੀਰੋ ਪੰਜ ਫੋਰ ਬਾਈ ਫੋਰ, ਦੇਖ ਸਕਦੇ ਹੋ ਤੁਸੀਂ। ਟਾਇਰ ਚੈੱਕ ਕਰੋ ਬੰਦਾ, ਆਹ ਪਿਛਲੇ ਟਾਇਰਾਂ ਨਾਲੋਂ ਮਾੜਾ ਮੋਟਾ ਹੀ ਫਰਕ ਆ, ਟਾਇਰ ਦੇਖੋ। ਚੁਰੰਜਾ ਜ਼ੀਰੋ ਪੰਜ ਜੌਨ ਡੀਅਰ ਦੇਖ ਸਕਦੇ ਹੋ ਤੁਸੀਂ। ਇਹ ਹੈਗਾ ਜੀ ਇੱਕੀ ਮਾਡਲ, ਗਿਆਰਾਂ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਘੈਂਟ ਗੱਲਬਾਤ ਆ ਜੀ ਪੂਰੀ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਇੱਧਰ ਖੜਾ ਚੁਰੰਜਾ ਜ਼ੀਰੋ ਪੰਜ ਜੌਨ ਡੀਅਰ, ਇਹ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਘੈਂਟ ਹਾਲਤ ਦੇ ਵਿੱਚ ਨਵਾਂ ਟਰੈਕਟਰ ਹੈ, ਉੱਨੀ ਮਾਡਲ, ਸੱਤ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਨਵਾਂ ਟਰੈਕਟਰ ਆ। ਅੱਗੇ ਖੜਾ ਜੀ ਨੋਵੋ ਮਹਿੰਦਰਾ ਛੇ ਸੌ ਪਚਵੰਜਾ ਡੀ I, ਇਹ ਵੀ ਦੇਖ ਸਕਦੇ ਹੋ ਤੁਸੀਂ, ਫੋਰ ਬਾਈ ਫੋਰ ਆ ਇਹ, ਹੁੱਕਾਂ ਹੱਕਾ ਦੇਖ ਸਕਦੇ ਹੋ ਤੁਸੀਂ, ਟਾਇਰ ਟੱਪਾ ਵੀ ਦੇਖ ਸਕਦੇ ਹੋ ਜੀ। ਤੇ ਇਹ ਹੈਗਾ ਜੀ ਬਾਈ ਮਾਡਲ, ਦਸ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ, ਪੂਰੀ ਗੱਲਬਾਤ ਆ ਜੀ ਐਨ। ਤੇ ਅੱਗੇ ਲੈ ਕੇ ਚੱਲਦੇ ਜੀ। ਸੋਨਾਲੀਕਾ ਖੜਾ ਡੀ ਐਸ ਸੱਠ ਇੰਟਰਨੈਸ਼ਨਲ, ਇਹ ਹੈਗਾ ਜੀ ਵੀਹ ਮਾਡਲ, ਛੇ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਟਰੈਕਟਰ ਦੀ। ਘੈਂਟ ਗੱਲਬਾਤ ਆ ਜੀ ਪੂਰੀ, ਪੰਜਾਬ ਨੰਬਰ ਹੈ ਜੀ। ਤੇ ਅੱਗੇ ਜੇ ਆਪਾਂ ਗੱਲ ਕਰੀਏ, ਜੌਨ ਡੀਅਰ ਖੜਾ ਜੀ, ਜੌਨ ਡੀਅਰ ਦੇਖ ਸਕਦੇ ਹੋ ਤੁਸੀਂ, ਇਹ ਵੀ ਸਾਰਾ ਟਰੈਕਟਰ ਆ, ਦੇਖ ਸਕਦੇ ਜੀ। ਵੀਹ ਮਾਡਲ ਆ, ਸੱਤ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ, ਦੇਖ ਸਕਦੇ, ਚੈੱਕ ਕਰ ਸਕਦੇ ਹੋ। ਅੱਗੇ ਖੜਾ ਮਹਿੰਦਰਾ ਛੇ ਸੌ ਪਚਵੰਜਾ, ਹਾਂ, ਛੇ ਸੌ ਪੰਜ ਡੀ I Arjan Novo, ਦੇਖ ਸਕਦੇ ਤੁਸੀਂ, ਪੰਦਰਾਂ ਮਾਡਲ ਆ। ਰੇਟ ਦੀ ਜੇ ਗੱਲ ਕਰੀਏ, ਪੰਜ ਲੱਖ ਨੱਬੇ ਹਜ਼ਾਰ ਰੁਪਏ ਰੇਟ ਆ ਜੀ ਇਹਦਾ। ਤੇ ਦੇਖ ਸਕਦੇ ਤੁਸੀਂ, ਪੂਰੀ ਗੱਲਬਾਤ ਹੈ ਜੀ ਪੂਰੀ ਐਂਡ। ਤੇ ਅੱਗੇ ਖੜਾ ਜੀ ਪੰਜਾਹ ਪੰਜਾਹ ਡੀ ਜੌਨ ਡੀਅਰ, ਇਹ ਖੜਾ ਜੀ ਸੋਲਾਂ ਮਾਡਲ, ਛੇ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ। ਟਰੈਕਟਰ ਦੇਖ ਸਕਦੇ, ਬਿਲਕੁਲ ਨਵਾਂ ਟਰੈਕਟਰ ਹੈ ਜੀ, ਸ਼ੋਰੂਮ ਕੰਡੀਸ਼ਨ ਟਰੈਕਟਰ ਹੈ ਜੀ। ਤੇ ਅੱਗੇ ਖੜਾ ਮਹਿੰਦਰਾ ਅਰਜਨ ਅਲਟਰਾ ਪੰਜ ਛੇ ਸੌ ਪੰਜ ਡੀ I, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਬਾਈ ਮਾਡਲ, ਛੇ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਪੇਜ ਚੈੱਕ ਹੋ ਕੇ ਬਾਈ ਉਹਨਾਂ ਕੋਲ ਟਰੈਕਟਰ ਖਰੀਦ ਸਕਦੇ ਹੋ। ਤੇ ਅੱਗੇ ਖੜੇ ਚੁਰੰਜਾ ਜ਼ੀਰੋ ਪੰਜ ਜੌਨ ਡੀਅਰ ਫੋਰ ਬਾਈ ਫੋਰ, ਦੇਖ ਸਕਦੇ ਹੋ ਮਤਲਬ ਟਾਇਰ ਦੇਖੋ ਤੁਸੀਂ, ਐਨ ਪੂਰੀ ਗੱਲਬਾਤ ਆ ਜੀ। ਇੱਕੀ ਮਾਡਲ ਦਾ, ਗਿਆਰਾਂ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਦੇਖ ਸਕਦੇ ਹੋ ਤੁਸੀਂ, ਇੱਧਰ ਖੜਾ ਜੀ ਸੋਨਾਲੀਕਾ, ਦੇਖ ਸਕਦੇ ਹੋ ਤੁਸੀਂ, ਬਾਈ ਮਾਡਲ ਆ, ਪੰਦਰਾਂ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ, ਦੇਖ ਸਕਦੇ, ਬਿਲਕੁਲ ਨਵਾਂ ਟਰੈਕਟਰ ਆ। ਇੱਕੀ ਮਾਡਲ ਖੜਾ ਜੀ, ਅੱਠ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ। ਮਹਿੰਦਰਾ ਛੇ ਸੌ ਪੰਜ ਡੀ I Arjan Novo, ਦੇਖ ਸਕਦੇ ਹੋ ਮਿੱਤਰੋ, ਫੋਰ ਬਾਈ ਫੋਰ ਐਨ ਝੋਟਾ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ। ਬੇਝਿਜਕ ਹੋ ਕੇ ਬਾਈ ਹੁਣ ਕੋਲ ਟਰੈਕਟਰ ਖਰੀਦ ਸਕਦੇ ਹੋ, ਬਿਲਕੁਲ ਨਵੇਂ ਟਰੈਕਟਰ, ਸ਼ੋਰੂਮ ਕੰਡੀਸ਼ਨ ਟਰੈਕਟਰ ਹੁੰਦੇ। ਤੇ ਦੇਖ ਸਕਦੇ ਹੋ ਤੁਸੀਂ, ਇੱਧਰ ਖੜੇ ਫਾਰਮ ਟਰੈਕ ਸੱਠ, ਇਹ ਇੱਕੀ ਮਾਡਲ ਦਾ। ਡਿਮਾਂਡ ਦੀ ਗੱਲ ਕਰੀਏ, ਛੇ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਫਾਈਬਰ ਵਾਲੀ ਛਤਰੀ ਹੈ ਜੀ, ਐਨ ਪੂਰੀ ਗੱਲਬਾਤ ਆ ਜੀ। ਅੱਗੇ ਖੜਾ ਜੌਨ ਡੀਅਰ ਪੰਜਾਹ ਉਨਤਾਲੀ ਡੀ, ਇਹ ਵੀ ਦੇਖ ਸਕਦੇ ਹੋ ਤੁਸੀਂ, ਉੱਨੀ ਮਾਡਲ, ਚਾਰ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਬੇਝਿਜਕ ਹੋ ਕੇ ਬਾਈ ਉਹਨਾਂ ਨੂੰ ਕਾਲ ਕਰ ਸਕਦੇ ਹੋ। ਟਰੈਕਟਰ ਆ ਵੀ ਘੈਂਟ ਪਿਆ ਜੀ। ਤੇ ਬਾਕੀ ਇੱਧਰ ਖੜਾ ਜੀ ਆ, ਪੁਰਾਣੇ ਟਰੈਕਟਰ ਵੀ ਹੁੰਦੇ ਜੀ ਬਾਈ ਉਹਨਾਂ ਕੋਲ। ਤੇ ਨੰਬਰ ਬੋਲ ਦਿੰਦੇ, ਅਠਾਨਵੇਂ ਇੱਕ ਇਕਿਆਲੀ ਚੌਦਾਂ ਪੰਜ ਗਿਆਰਾਂ, ਇਹ ਬਾਈ ਦਾ ਨੰਬਰ ਹੈ ਜੀ। ਇਸ ਨੰਬਰ 'ਤੇ ਤੁਸੀਂ ਸਾਰੀ ਜਾਣਕਾਰੀ ਟਰੈਕਟਰਾਂ ਬਾਰੇ ਬਾਈ ਤੋਂ ਲੈ ਸਕਦੇ ਹੋ ਜੀ। ਐਨ ਪੂਰੀ ਗੱਲਬਾਤ ਆ ਜੀ। ਇੱਧਰ ਪੁਰਾਣੇ ਟਰੈਕਟਰ ਹੁੰਦੇ ਬਾਈ ਹੁਣ ਕੋਲ, ਨਵੇਂ ਪੁਰਾਣੇ ਸਾਰੇ ਟਰੈਕਟਰ ਹੁੰਦੇ ਆ ਜੀ। ਤੇ ਗਹਿ ਗੜਵੇਂ ਟਰੈਕਟਰ ਹੁੰਦੇ ਆ ਜੀ। ਤੇ ਫੁੱਲ ਮਾਣ ਤਾਣ ਵੀ ਹੋਊਗਾ ਜੀ ਤੁਹਾਡਾ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜਿਹੜੇ ਨਵੇਂ ਜੁੜੇ ਹੋਏ ਵੀਰ ਚੈਨਲ ਨਾਲ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ, ਤਾਂ ਕਿ ਹੋਰ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਧੰਨਵਾਦ।